ਇੱਕ ਪਾਸੇ ਤਾਂ ਬੰਦਾ ਕਹਿੰਦਾ ਵੀ ਅਸੀਂ ਫਿਰ ਜੇ ਗਲਤੀ ਕੀਤੀ ਹੈ ਉਹਨੂੰ ਲੁਕਾਉਣ ਲਈ ਅਸੀਂ ਕਿਉਂ ਤਰਲੋ ਮੱਛੀ ਹੋ ਰਹੇ, ਨੰਬਰ 1।
ਨਹੀਂ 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 ਨਹੀਂ, ਹਾਂਜੀ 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 ਹਾਂਜੀ।
ਸੌਰੀ, ਮੈਂ ਦੋਨੋਂ ਪੱਖ ਰੱਖਣ ਲੱਗਿਆ।
ਜਿਹੜਾ ਬੰਦਾ 8-9 ਘੰਟੇ 10 ਘੰਟੇ ਸੀਟ 'ਤੇ ਬੈਠਾ ਨਾ, ਉਹ ਸਾਰੀ ਦਿਹਾੜੀ ਇਸੇ ਚੀਜ਼ ਦੇ ਟੈਨਸ਼ਨ 'ਚ ਹੀ ਹੈ ਕਿ ਯਾਰ ਇਹ ਜ਼ਿਆਦਾ ਨਰਵਸਨੈਸ ਆ। ਇੱਥੇ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਵਾਸ਼ਰੂਮ ਜਾਣਾ, ਮੈਂ ਨਹੀਂ ਕਹਿੰਦਾ ਕਿ ਉਹਨੇ ਟਰੱਕ 'ਚ ਹੀ ਵਾਸ਼ਰੂਮ ਜਾਣਾ ਆ।
ਸੋ ਤੁਸੀਂ ਕਹਿੰਦੇ ਹੋ ਵੀ ਉਹ ਕੈਮਰਾ, ਅੱਛਾ,
ਹੁਣ ਕੋਈ ਲੇਡੀ ਆ, ਕੰਮ ਕਰ ਰਹੀ ਆ, ਠੀਕ ਆ, ਕਰਟਨ ਲੱਗੇ ਆ ਵਿੱਚ, ਪਰ ਉਹ ਪਿੱਛੇ ਉਹ ਯਾਰ ਕਈ ਚੀਜ਼ਾਂ ਦੀ ਪ੍ਰਾਈਵੇਸੀ ਆ, ਤੁਸੀਂ ਸਮਝ, ਇਹ ਤੇ ਸਿਰਫ ਕਾਮਨ ਸੈਂਸ ਆ।
ਹਾਂਜੀ, ਓਕੇ,
ਹੁਣ ਮੈਂ ਇਹਨੂੰ ਐਕਸਪਲੇਨ ਕੀ ਕਰਾਂ ਦੱਸੋ?
ਹੂੰ। ਅੱਛਾ ਗਗਨ ਭਾਈ, ਜਦੋਂ ਇਸ ਤਰ੍ਹਾਂ ਕੋਈ ਗਰੁੱਪ ਬਣਦਾ, ਸੰਸਥਾ ਬਣਦੀ ਹੈ, ਤੁਸੀਂ ਥੋੜ੍ਹਾ ਜਿਹਾ ਹੈਲਪ ਕਰੋ ਵੀ ਕਿਹੜੀਆਂ ਕਿਹੋ ਜਿਹੀਆਂ ਇੱਦਾਂ ਦੀਆਂ ਪ੍ਰੋਬਲਮ ਆ ਜਾਂਦੀਆਂ ਜਿਹੜਾ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਤੁਹਾਨੂੰ ਵੀ ਉਹ ਤੋਂ ਬਾਹਰ ਹੋਣਾ ਪੈ ਗਿਆ, ਜਿਹੜੀ ਤੁਸੀਂ ਸ਼ੁਰੂਆਤ ਵੀ ਤੁਸੀਂ ਕੀਤੀ, ਸ਼ੁਰੂ ਕਰਨ ਵਾਲਿਆਂ 'ਚ ਤੁਸੀਂ।
ਹਾਂਜੀ ਗਿੱਲ ਸਾਹਿਬ, ਨਾ ਮੇਰੀ ਕਦੀ ਡਿਮਾਂਡ ਸੀਗੀ ਕਿ ਮੈਂ ਪ੍ਰੈਜ਼ੀਡੈਂਟ ਬਣਨਾ, ਤੇ ਨਾ ਹੀ ਮੈਨੂੰ ਅੱਜ ਵੀ ਹੁੰਦਾ।
ਓਕੇ,
ਹੁਣ ਮੈਂ ਕੰਪਨੀਜ਼ ਦੇ ਨਾਂ ਨਹੀਂ ਲੈਣਾ ਚਾਹੁੰਦਾ। ਉਹਦੇ ਨਾਲ ਕੀ ਹੁੰਦਾ ਹੈ ਕਿ ਆਪਾਂ ਉਹ ਹੱਲ ਹੋ ਗਏ ਮਸਲੇ, ਉਹ ਹੱਲ ਹੋ ਗਏ ਆ ਲੋਕਾਂ ਦੀਆਂ ਜਿਹਨਾਂ ਦੀਆਂ।
ਹਾਂਜੀ ਹਾਂਜੀ, ਓਕੇ। ਉਹਦੇ 'ਚ ਕਿਤੇ ਇੱਦਾਂ ਵੀ ਲੱਗਿਆ ਤੁਹਾਨੂੰ ਵੀ ਮਿਸਯੂਜ਼ ਕਰ ਲਿਆ ਗਿਆ ਹੋਵੇ ਵੀ ਕੰਪਨੀ ਦਾ ਜਾਂ ਡਰਾਈਵਰਸ ਦਾ, ਜਿਹੜਾ ਦੋਨੇ ਪੱਖ ਤੁਹਾਡੇ ਸਾਹਮਣੇ ਨਹੀਂ ਆਏ ਸੀ ਤੇ ਤੁਸੀਂ ਝੰਡਾ ਚੱਕ ਕੇ ਇੱਕ ਪਾਸੇ ਖੜ੍ਹ ਗਏ?